ਤਾਂ ਇਸ ਵੇਲੇ ਤੁਸੀਂ ਦੇਖ ਰਹੇ ਹੋ ਪੰਜਾਬ ਕਾਂਗਰਸ ਦਾ ਪ੍ਰਦਰਸ਼ਨ ਕਿਸਾਨਾਂ ਦੇ ਹੱਕ ਦੇ ਵਿੱਚ। ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਦੇ ਘਰ ਵੱਲ ਪੰਜਾਬ ਕਾਂਗਰਸ ਵਧਦੀ ਹੋਈ। ਤਾਂ ਹਰਿਆਣਾ ਪੁਲਿਸ ਪੰਜਾਬ ਕਾਂਗਰਸ ਦੇ ਨੌਜਵਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੋਈ। ਤਾਂ ਤਸਵੀਰਾਂ ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਪੰਜਾਬ ਕਾਂਗਰਸ ਦਾ ਪ੍ਰਦਰਸ਼ਨ, ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਦੇ ਖਿਲਾਫ ਪੰਜਾਬ ਕਾਂਗਰਸ ਦਾ ਪ੍ਰਦਰਸ਼ਨ। ਬਿਲਕੁਲ ਇਸ ਵਕਤ ਤੁਸੀਂ ਦੇਖੋਗੇ ਮੇਰੇ ਬਿਲਕੁਲ ਸਾਹਮਣੇ ਹਰਿਆਣਾ ਦੇ ਮੁੱਖ ਮੰਤਰੀ ਦੀ, ਇਹ ਹਰਿਆਣਾ ਦੇ ਮੁੱਖ ਮੰਤਰੀ ਦਾ ਘਰ ਆ ਤੇ ਕਾਂਗਰਸ ਇਸ ਵੇਲੇ ਬਿਲਕੁਲ ਹਰਿਆਣਾ ਦੇ ਮੁੱਖ ਮੰਤਰੀ ਦੇ ਘਰ ਦੇ ਬਿਲਕੁਲ ਸਾਹਮਣੇ ਪਹੁੰਚ ਗਈ ਹੈ। ਬਿਲਕੁਲ ਹਰਿਆਣਾ ਦੇ ਮੁੱਖ ਮੰਤਰੀ ਦੇ ਪੰਜਾਬ ਕਾਂਗਰਸ ਵੱਲੋਂ ਤੁਸੀਂ ਦੇਖੋ ਕਾਲੇ ਰੰਗ ਦੇ ਜਿਹੜੇ ਗੁਬਾਰੇ ਉਡਾਏ ਗਏ ਨੇ ਰੋਸ ਦੇ ਵਜੋਂ, ਰੋਸ ਦੇ ਵਜੋਂ ਕਾਲੇ ਰੰਗ ਦੇ ਗੁਬਾਰੇ ਉਡਾਏ ਗਏ ਨੇ। ਤਾਂ ਇਸ ਵੇਲੇ ਕਾਂਗਰਸ ਹਰਿਆਣਾ ਦੇ ਮੁੱਖ ਮੰਤਰੀ ਦੇ ਬਿਲਕੁਲ ਘਰ ਦੇ ਸਾਹਮਣੇ ਪਹੁੰਚ ਗਿਆ। ਕਾਂਗਰਸ ਵੱਲੋਂ ਅਚਾਨਕ ਕੀਤਾ ਗਿਆ ਪ੍ਰਦਰਸ਼ਨ ਜਿਹੜਾ। ਤਾਂ ਲਗਾਤਾਰ ਪੰਜਾਬ ਕਾਂਗਰਸ ਦੇ ਆਗੂ ਨੇ ਜਿਹੜੇ, ਜਿਨ੍ਹਾਂ ਨੂੰ ਹਰਿਆਣਾ ਪੁਲਿਸ ਲਗਾਤਾਰ ਪਿੱਛੇ ਧੱਕਦੀ ਹੋਈ ਨਜ਼ਰ ਆ ਰਹੀ ਆ। ਤਾਂ ਕਿਸਾਨਾਂ ਦੇ ਹੱਕ ਦੇ ਵਿੱਚ ਕਾਂਗਰਸ ਦਾ ਵੱਡਾ ਪ੍ਰਦਰਸ਼ਨ ਹੈ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਦੀ ਰਿਹਾਇਸ਼ ਦੇ ਬਿਲਕੁਲ ਸਾਹਮਣੇ। ਤਾਂ ਦਿਖਾਓ ਅਰਸ਼ ਅੱਗੇ ਹੋ ਕੇ। ਤਾਂ ਕੁਝ ਆਗੂਆਂ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿਸਾਨਾਂ ਦੇ ਹੱਕ ਵਿੱਚ, ਜੋ ਕਿਸਾਨ ਲਗਾਤਾਰ। ਹਾਂਜੀ ਬਾਈ, ਇੱਧਰ ਦਿਖਾਓ ਜਰਾ ਅਰਸ਼, ਝੰਡਾ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਿਰੰਗਾ। ਹਾਂਜੀ ਬਾਈ, ਕੀ ਗੱਲ ਹੋ ਗਈ? ਕੀ ਗੱਲ ਹੋ ਗਈ ਪੁਲਿਸ ਨਾਲ?
ये किसानों के खिलाफ बोला है, ये तिरंगे नो अपमान किया इन्होंने।
ਨਹੀਂ, ਪੁਲਿਸ ਨਾਲ ਕਿਉਂ ਬਹਿਸ ਰਹੇ ਸੀ? ਤੋਂ ਤਿਰੰਗਾ ਖੋਹ ਰਹੇ ਸੀ?
ये पुलिस ने तिरंगा हमारा नीचा किया है।
ਪੁਲਿਸ ਧੱਕਾ ਕਰ ਰਹੀ ਹੈ।
ਤਾਂ ਲਗਾਤਾਰ ਤੁਸੀਂ ਦੇਖੋ ਤਸਵੀਰਾਂ।
ਕਿਸਾਨਾਂ ਦੀ ਦੁਸ਼ਮਣ ਸਰਕਾਰ ਮੁਰਦਾਬਾਦ।
ਤਾਂ ਇਸ ਵੇਲੇ ਖੱਟਰ ਸਰਕਾਰ ਕਿਸਾਨਾਂ ਦੀ ਦੁਸ਼ਮਣ ਸਰਕਾਰ ਦੇ ਨਾਅਰੇ ਜਿਹੜੇ ਕਾਂਗਰਸੀ ਆਗੂ ਲਾ ਰਹੇ ਨੇ। ਤਾਂ ਜੋ ਪੰਜਾਬ ਹਰਿਆਣਾ ਦੇ ਬਾਰਡਰਾਂ ਤੇ ਕਿਸਾਨ ਬੈਠੇ ਨੇ, ਉਹਨਾਂ ਦੇ ਸਮਰਥਨ ਦੇ ਵਿੱਚ ਪੰਜਾਬ ਕਾਂਗਰਸ ਦਾ ਇਹ ਜ਼ਬਰਦਸਤ ਰੋਸ ਪ੍ਰਦਰਸ਼ਨ ਆ ਜਿਹੜਾ ਹਰਿਆਣਾ ਦੇ ਮੁੱਖ ਮੰਤਰੀ ਦੇ ਘਰ ਦੇ ਬਿਲਕੁਲ ਸਾਹਮਣੇ।
ਐਨ ਮੌਕੇ ਤੇ ਦਿੱਤੀ ਗਈ ਕਾਲ ਸੀ ਤਾਂ ਕਿ ਪੁਲਿਸ ਨੂੰ ਪਤਾ ਨਾ ਲੱਗ ਸਕੇ, ਰੋਕਿਆ ਨਾ ਜਾਵੇ। ਤਾਂ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਤਾਂ ਇਸ ਵੇਲੇ ਪ੍ਰਗਟ ਸਿੰਘ ਬੋਲ ਰਹੇ।
ਸਾਡੇ ਕਿਸਾਨਾਂ ਨੂੰ ਪੀਸਫੁਲੀ ਪ੍ਰੋਟੈਸਟ ਨਹੀਂ ਕਰਨ ਦੇ ਰਹੇ ਔਰ ਉਹਦੇ ਕਰਕੇ ਅਸੀਂ ਇੱਥੇ ਸਾਰੇ ਇਕੱਠੇ ਹੋ ਕੇ ਆਏ ਆ, ਤਾਂ ਕਿ ਜਿਹੜਾ ਪੀਸਫੁਲ ਪ੍ਰੋਟੈਸਟ ਹੈ, ਇਹ ਨਾਜੀ ਸਰਕਾਰ ਬਣਨ ਲੱਗੀ ਆ ਮੋਦੀ ਦੀ। ਔਰ ਜੇ ਪੰਜਾਬ ਦੇ ਵਿੱਚ ਆਣ ਕੇ ਪੈਲਟ ਚਲਾਉਂਦੇ ਆ, ਗੋਲੀਆਂ ਚਲਾਉਂਦੇ ਆ, ਤਾਂ ਉਸ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੈ ਔਰ ਇਸ ਲਈ ਅਸੀਂ ਪ੍ਰੋਟੈਸਟ ਕਰਨ ਆਏ ਆ। ਜਿਹੜਾ ਖੱਟੜ ਸਰਕਾਰ ਮੁਰਦਾਬਾਦ, ਖੱਟੜ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ,
ਬੀਜੇਪੀ ਸਰਕਾਰ
ਮੋਦੀ ਸਰਕਾਰ ਮੁਰਦਾਬਾਦ।
ਲੁਟੇਰਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਤਾਂ ਅਰਸ਼, ਲਗਾਤਾਰ ਤਸਵੀਰਾਂ ਵਿਖਾਉਂਦੇ ਰਹੋ। ਹਰਿਆਣਾ ਪ੍ਰਸ਼ਾਸਨ ਨੂੰ, ਪੁਲਿਸ ਨੂੰ, ਚੰਡੀਗੜ੍ਹ ਪ੍ਰਸ਼ਾਸਨ ਨੂੰ ਇਸ ਪ੍ਰਦਰਸ਼ਨ ਦੀ ਭਿਣਕ ਤੱਕ ਨਹੀਂ ਪੈਣ ਦਿੱਤੀ। ਤਾਂ ਇਸੇ ਕਰਕੇ ਜਿਹੜਾ ਪੰਜਾਬ ਕਾਂਗਰਸ ਦੇ ਆਗੂ ਨੇ, ਪੰਜਾਬ ਕਾਂਗਰਸ ਦੇ ਵਰਕਰ ਨੇ, ਹਰਿਆਣਾ ਦੇ ਮੁੱਖ ਮੰਤਰੀ, ਬਿਲਕੁਲ ਹਰਿਆਣਾ ਦੇ ਮੁੱਖ ਮੰਤਰੀ ਦੇ ਰਿਹਾਇਸ਼ ਦੇ ਬਿਲਕੁਲ, ਤਾਂ ਇਸ ਵੇਲੇ ਹਰਿਆਣਾ ਦੇ ਮੁੱਖ ਮੰਤਰੀ ਦੇ ਘਰ ਦੇ ਬਿਲਕੁਲ ਸਾਹਮਣੇ ਪੰਜਾਬ ਕਾਂਗਰਸ ਦੇ ਜਿਹੜੇ ਆਗੂ ਨੇ ਪਹੁੰਚ ਗਏ ਨੇ। ਬਹੁਤ ਗੁਪਤ ਕਾਲ ਦਿੱਤੀ ਗਈ ਸੀ ਤਾਂ ਕਿ ਹਰਿਆਣਾ ਪ੍ਰਸ਼ਾਸਨ ਤੇ ਚੰਡੀਗੜ੍ਹ ਪ੍ਰਸ਼ਾਸਨ ਇਸ ਦੀ ਭਿਣਕ ਤੱਕ ਨਾ ਪਵੇ। ਸੋ ਤਾਂ ਕਰਕੇ ਹੀ ਪੰਜਾਬ ਕਾਂਗਰਸ ਆ ਜਿਹੜੀ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਦੀ ਰਿਹਾਇਸ਼ ਦੇ ਸਾਹਮਣੇ ਪਹੁੰਚਣ 'ਚ ਕਾਮਯਾਬ ਹੋਈ ਆ। ਤਾਂ ਕਿਸਾਨਾਂ ਦੇ ਹੱਕ ਦੇ ਵਿੱਚ ਵੱਡਾ ਪ੍ਰਦਰਸ਼ਨ ਹੈ ਪੰਜਾਬ ਕਾਂਗਰਸ ਦਾ। ਤਾਂ ਇਸ ਵੇਲੇ ਸੀਨੀਅਰ ਕਾਂਗਰਸੀ ਆਗੂ ਪ੍ਰਗਟ ਸਿੰਘ ਗੱਲ ਕਰ ਰਹੇ ਨੇ, ਤਾਂ ਸੁਣਦੇ ਹਾਂ ਕੀ ਕਹਿੰਦੇ ਨੇ।
ਹੋਣ ਦੇ ਨਾਤੇ ਅਸੀਂ ਇੱਥੇ ਆਏ ਆ।
ਇਹ ਕਿਸਾਨਾਂ ਦੀਆਂ ਜਿਹੜੇ ਛਾਤੀ ਤੇ ਆ, ਮੂੰਹ ਤੇ ਆ, ਉਹ ਪੈਲਟ ਗੰਨਾਂ ਦਾ ਹਿਸਾਬ ਮੰਗਦੇ ਆ ਖੱਟਰ ਤੋਂ।
ਹਫਤਾ ਹੋ ਗਿਆ, ਕੋਈ ਪਰਚਾ ਦਿੱਤਾ ਕਿਸੇ ਸਰਕਾਰ ਨੇ? ਭਾਵੇਂ ਹਰਿਆਣਾ ਸਰਕਾਰ ਆ, ਭਾਵੇਂ ਪੰਜਾਬ ਸਰਕਾਰ ਆ, ਕੀ ਕਾਰਵਾਈ ਹੈ ਹੁਣ ਤੱਕ ਪੈਲਟ ਗੰਨਾਂ ਦੀ, ਜਿਹੜੇ ਅਥਰੂ ਬੰਬ ਸਿੱਟੇ ਗਏ ਆ?
प्रगट सर, क्या कारण है प्रदर्शन करने का? हिंदी में, हिंदी में।
देखो, आज हम पीसफुल प्रोटेस्ट जो है किसान कर रहे हैं, लेकिन ऐसा काम जो है वो कभी नाजीज ने जर्मन में किया था, जो आज मोदी सरकार कर रही है और जो खट्टर सरकार है उसका पूरा सपोर्ट कर रही है, क्योंकि आज तक जो पैलेट है कहीं नहीं चला, किसी किसी सरकारी एजेंसी के पास नहीं है। और इनके डीजी जो कह रहे हैं कि हाँ भाई, हमने नहीं चलाया, लेकिन ये सारा कुछ इलीगल कर रहे हैं। और भगवंत मान सरकार जो है वो बिल्कुल तमाशबीन बन के इनकी सपोर्ट कर रही है और ए और बी टीम इकट्ठी है और इसलिए हम उस प्रोटेस्ट के लिए आए हैं ताकि खट्टर सरकार, वो डेमोक्रेसी को हम बचा सके, क्योंकि डेमोक्रेसी अगर ना बची तो ये देश बचेगा नहीं। इसलिए हम सारे इकट्ठे होके एक सिटीजन के तौर पे, हम यहाँ एक सिटीजन के तौर पे हिंदुस्तान की सरकार को, हिंदुस्तान की डेमोक्रेसी को बचाने के लिए आए हैं।
ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ! ਕਿਸਾਨਾਂ ਦੀ ਕਾਤਲ ਸਰਕਾਰ, ਕਿਸਾਨਾਂ ਦੀ ਕਾਤਲ ਸਰਕਾਰ, ਕਿਸਾਨਾਂ ਦੀ ਕਾਤਲ ਸਰਕਾਰ।
ਤੁਸੀਂ ਆਪਣੇ ਪੱਧਰ ਤੇ ਕਰ ਰਹੇ ਹੋ, ਰਾਜਾ ਵੜਿੰਗ ਹੋਰੀ ਨਜ਼ਰ ਨਹੀਂ ਆ ਰਹੇ।
ਇਹ ਕੋਈ ਕਾਂਗਰਸ, ਅਕਾਲੀ ਦਲ, ਕਿਸੇ ਪਾਰਟੀ ਦੀ ਲੜਾਈ ਨਹੀਂ ਆ। ਇਹ ਇਲੈਕਸ਼ਨਾਂ ਦੀ, ਵੋਟਾਂ ਦੀ ਲੜਾਈਆਂ ਤੋਂ ਪਾਸੇ ਹਟ ਕੇ ਗੱਲਾਂ ਕਰੀਏ। ਆਮ ਬੰਦਾ, ਆਮ ਕਿਸਾਨ ਜਿਹੜਾ ਉੱਥੇ ਜੂਝ ਰਿਹਾ, ਉਹ ਕਾਂਗਰਸੀ ਆ, ਅਕਾਲੀ ਆ, ਉਹ ਉਹਨਾਂ ਦੇ ਵਾਸਤੇ ਕਿਸੇ ਨੂੰ ਤਾਂ ਖੜਨਾ ਪਊਗਾ। ਤਾਂ ਹੀ ਅਸੀਂ, ਸਾਡੇ ਨਾਲ ਕੋਈ ਪਾਰਟੀ ਦਾ ਝੰਡਾ ਨਹੀਂ। ਅਸੀਂ ਪ੍ਰਧਾਨ ਜੀ ਨੂੰ ਰਿਕੁਐਸਟ ਕੀਤੀ, ਰਾਜਾ ਵੜਿੰਗ ਜੀ ਨੂੰ, ਵੀ ਪ੍ਰਧਾਨ ਜੀ, ਇਹ ਆਮ ਬੰਦਿਆਂ ਦਾ ਪ੍ਰੋਟੈਸਟ ਆ, ਤੁਹਾਡੇ ਜਾਣ ਨਾਲ ਉਹ ਕਾਂਗਰਸੀ ਦਾ ਰੂਪ ਦੇ ਦਿੰਦੇ ਆ। ਇਹ ਆਮ ਜਨਤਾ, ਆਮ ਨੌਜਵਾਨਾਂ ਦਾ ਇਸ ਕਰਕੇ ਨਹੀਂ ਆ। ਉਹ ਐਮਐਸਪੀ ਦੀ ਲੜਾਈ ਕਿਸਾਨ ਲੜਨਗੇ, ਲੇਕਿਨ ਜਿਹੜਾ ਉਹਨਾਂ ਤੇ ਤਸ਼ੱਦਦ ਹੋ ਰਹੀ ਆ, ਜਿਹੜੇ ਉਹਨਾਂ ਤੇ ਪੈਲਟ ਗਨ ਵਰਤੇ ਜਾ ਰਹੇ ਆ, ਉਹ ਤਾਂ ਇਹ ਸਰਕਾਰਾਂ ਵਰਤ ਰਹੀਆਂ। ਉਹਦੇ ਬਾਰੇ ਕਿਉਂ ਨਹੀਂ ਮੀਡੀਆ ਬੋਲ ਰਿਹਾ? ਕਿਉਂ ਨਹੀਂ ਆਮ ਬੰਦਾ ਬੋਲ ਰਿਹਾ? ਕਿਉਂ ਨਹੀਂ ਦੁਕਾਨਦਾਰ ਬੋਲ ਰਿਹਾ? ਉਸ ਚੀਜ਼ ਦੇ ਵੱਲ ਧਿਆਨ ਦੇਣ ਨੂੰ ਇਹ ਖੱਟਰ ਨੂੰ ਜਗਾ ਆਏ ਆ ਵੀ ਤੂੰ ਹਟ ਜਾ, ਆਪਣੀ ਹਰਕਤਾਂ ਤੋਂ ਬਾਜ਼ ਆ ਜਾ, ਨਹੀਂ ਤਾਂ ਕਿਤੇ ਇਹ ਨਾ ਹੋਵੇ ਮੋਰਚਾ ਤੇਰੇ ਵੱਲ ਨੂੰ ਆ ਜਾਏ ਇੱਥੇ ਔਰ ਤੇਰਾ ਘਰੋਂ ਨਿਕਲਣਾ ਔਖਾ ਹੋ ਜੇ। ਤੂੰ ਸਾਨੂੰ ਰੋਕ ਨਹੀਂ ਸਕਦਾ ਦਿੱਲੀ ਜਾਣ ਤੋਂ।
ਮੁਰਦਾਬਾਦ ਔਰ ਮੁਰਦਾਬਾਦ। ਦੇਖੋ, ਕਿਸਾਨਾਂ ਨੂੰ ਗੋਲੀਆਂ ਮਾਰ ਰਹੇ ਨੇ, ਕਿਸਾਨਾਂ ਨੂੰ ਮਾਰਿਆ ਜਾ ਰਿਹਾ ਹੈ, ਕਿਸਾਨਾਂ ਦਾ ਡੈਮੋਕ੍ਰੈਟਿਕ ਰਾਈਟ ਖਤਮ ਕੀਤਾ ਜਾ ਰਿਹਾ ਹੈ। ਤੁਸੀਂ ਪੁਲਿਸ ਦੀ ਤਸ਼ੱਦਦ ਦੇਖ ਸਕਦੇ ਹੋ। ਇਹ ਆ ਪੁਲਿਸ ਦਾ ਤੁਸੀਂ ਰੂਪ ਦੇਖ ਸਕਦੇ ਹੋ। ਕਿਸਾਨਾਂ ਨੂੰ ਡੈਮੋਕ੍ਰੈਟਿਕ ਐਮਐਸਪੀ ਕਿਸਾਨ ਦਾ ਹੱਕ ਹੈ। ਕਿਸਾਨ, ਆਮ ਕਿਸਾਨ।